ਜਿਵੇਂ ਕਿ ਪਟਿਆਲਾ ਦੇ ਡੀਸੀ ਸਾਹਿਬ ਨੇ ਤੁਹਾਨੂੰ 26 ਜਨਵਰੀ ਦੇ ਫੰਕਸ਼ਨ ਬਾਰੇ ਤੇ ਇਹਦੀ ਮਹੱਤਤਾ ਬਾਰੇ ਬਰੀਫ ਕੀਤਾ ਪਟਿਆਲਾ ਪੁਲਿਸ ਵੀ 26 ਜਨਵਰੀ 2026 ਨੂੰ ਬਿਨਾਂ ਕਿਸੇ ਅਨਸੁਖਾਵੀ ਘਟਨਾ ਦੇ ਨਿਟਰੇ ਚੜ੍ਹਨ ਨੂੰ ਚਾਕ ਚੰਦਾ ਗਈ ਹੈ ਏ ਐਂਡ ਨਾਈਟ ਨਾਕਾ ਬੰਦੀ ਹੋਟਲਾਂ ਦੀ ਧਰਮਸ਼ਾਲਾਵਾਂ ਦੀ ਸਰਾਈਆਂ ਦੀ ਚੈਕਿੰਗ ਮੋਟਰਸਾਈਕਲਾਂ ਦੀ ਚੈਕਿੰਗ ਗਵਰਨਮੈਂਟ ਇੰਸਟਾਲੇਸ਼ਨਸ ਦੀ ਚੈਕਿੰਗ ਤੇ ਹਰ ਪ੍ਰਕਾਰ ਦੇ ਕ੍ਰਿਮినਲ ਅਤੇ ਗੈਰ ਸਮਾਜਿਕ ਅਨਸਰ ਤੇ ਸਖਤ ਨਿਗਰਾਨੀ ਰੱਖੀ ਜਾ ਰਹੀ ਹੈ ਪਟਿਆਲਾ ਪੁਲਿਸ ਦੇ 2000 ਤੋਂ ਵੱਧ ਜਵਾਨ ਜਿਹੜੇ ਆ 26 ਜਨਵਰੀ ਦੇ ਡਿਸਟ੍ਰਿਕਟ ਲੈਵਲ ਫੰਕਸ਼ਨ ਇਸ ਸਬਡਿਵੀਜ਼ਨਸ ਦੇ ਬਾਕੀ ਫੰਕਸ਼ਨਸ ਨੂੰ ਪ੍ਰੋਪਰਲੀ ਕਵਰ ਕਰਨਗੇ ਜੈਸੀ ਇਨਸ਼ੋਰ ਕਰਾਂਗੇ ਕਿ 26 ਜਨਵਰੀ 2026 ਬੜੀ ਵਧੀਆ ਤਰੀਕੇ ਨਾਲ ਮਨਾਈ ਜਾਵੇ ਤੇ ਕਿਸੇ ਪ੍ਰਕਾਰ ਦਾ ਕੋਈ ਅੰਟਰਵਾਡ ਇਨਸੀਡੈਂਟ ਜਿਹੜਾ ਨਾ ਸਾਹਮਣੇ ਆਵੇ ਦੇਖੋ 3 ਟਾਇਰ ਸਿਕਿਉਰਿਟੀ ਪ੍ਰੋਗਰਾਮ ਅਸੀਂ ਇਹਦੇ ਚ ਇਸ਼ੂ ਕਰਾਂਗੇ ਆਊਟਰ ਨਾਕਾਬੰਦੀ ਡਿਸਟ੍ਰਿਕਟ ਸੀਲਿੰਗ ਸਿਟੀ ਸੀਲਿੰਗ ਤੇ ਵੈਨਿਊ ਦੇ ਆਲੇ ਦੁਆਲੇ ਦੀ ਨਾਕਾਬੰਦੀ ਉਸ ਤੋਂ ਇਲਾਵਾ ਫੁੱਟ ਪੈਟਰੋਲਸ ਤੇ ਮੋਬਾਈਲ ਪੈਟਰੋਲ ਜਿਹੜੀਆਂ ਦੇਖੋ ਜਿਹੜੇ ਵੀ ਕੋਈ ਧਰਨਾ ਦੇਖੋ ਧਰਨਾ ਦੇ ਕੇ ਇਸ ਫੰਕਸ਼ਨ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕਰਨਗੇ ਤੇ ਸਾਨੂੰ ਅਪੀਲ ਉਹਨਾਂ ਨੂੰ ਅਪੀਲ ਇਹੀ ਹੈ ਕਿ ਇਹ ਨੈਸ਼ਨਲ ਫੰਕਸ਼ਨ ਆਈਕੋਨਿਕ ਡੇ ਹੈ ਅਸੀਂ ਬਿਲਕੁਲ ਕਿਸੇ ਪ੍ਰਕਾਰ ਦਾ ਡਿਸਰਪਸ਼ਨ ਹੋਣ ਨਹੀਂ ਦਵਾਂਗੇ ਤੇ ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਚਲੇ ਆ ਜਾਊ। ਗਣਤੰਤਰ ਦਿਵਸ ਯਾਨੀ ਕਿ 26 ਜਨਵਰੀ ਦੀ ਹਾਰਦਿਕ ਵਧਾਈਆਂ ਦਿੰਨਾ। ਇਹ ਉਹ ਦਿਨ ਹੈ ਜਦੋਂ ਅਸੀਂ 1950 ਦੇ ਵਿੱਚ ਆਪਣੇ ਸੰਵਿਧਾਨ ਨੂੰ ਲਾਗੂ ਕੀਤਾ ਸੀਗਾ, ਕਨਸਟੀਟਿਊਸ਼ਨ ਨੂੰ ਅਡਾਪਟ ਕੀਤਾ ਸੀਗਾ ਤੇ ਇਸ ਕਰਕੇ ਸਾਡੇ ਜਿਹੜੀ ਸਾਡੇ ਦੇਸ਼ ਦੀ ਬੁਨਿਆਦ ਹੈ, ਸਾਡਾ ਸੰਵਿਧਾਨ ਉਸ ਦੇ ਸਨਮਾਨ ਦੇ ਵਿੱਚ ਉਸ ਨੂੰ ਜਦੋਂ ਅਸੀਂ ਅਡਾਪਟ ਕੀਤਾ ਸੀ ਇਸ ਉਸੇ ਨੂੰ ਅਸੀਂ ਸੈਲੀਬ੍ਰੇਟ ਕਰਦੇ ਹਾਂ ਹਰ ਸਾਲ 26 ਜਨਵਰੀ ਨੂੰ ਇਹਦੇ ਵਿੱਚ ਸਾਡੇ ਜ਼ਿਲ੍ਹਾ ਲੈਵਲ ਜਿਹੜਾ ਸਾਡੇ ਸੈਲੀਬ੍ਰੇਸ਼ਨਸ ਐ ਉਹ ਪਟਿਆਲਾ ਸ਼ਹਿਰ ਦੇ ਵਿੱਚ ਫੋਲੋ ਗਰਾਊਂਡ ਵਿੱਚ ਹੁੰਦੇ ਨੇ ਤੇ ਸਬਡਿਵੀਜ਼ਨ ਲੈਵਲ ਤੇ ਵੀ ਇਸੇ ਤਰੀਕੇ ਦੇ ਨਾਲ ਗਣਦੰਤਰ ਦਿਵਸ ਨੂੰ ਮਨਾਇਆ ਜਾਂਦਾ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਇਨਵਾਈਟ ਕਰਦੇ ਆ ਕਿ ਤੁਸੀਂ ਵੱਧ ਚੜ ਕੇ ਇਹਦੇ ਵਿੱਚ ਪਾਰਟ ਲਓ ਹਿੱਸਾ ਲਓ ਸਾਰਿਆਂ ਦੇ ਵਾਸਤੇ ਖੁੱਲਾ ਸੱਦਾ ਹੈਗਾ ਸਾਡੇ ਦੇਸ਼ ਦੀ ਰੀੜ ਦੀ ਹੱਡੀ ਹੈ ਸਾਡਾ ਸੰਵਿਧਾਨ ਇਸ ਕਰਕੇ ਅਸੀਂ 26 ਜਨਵਰੀ ਦੇ ਵਿੱਚ ਸਾਰੇ ਵੱਧ ਚੜਕੇ ਦੇ ਵਿੱਚ ਹਿੱਸਾ ਲਈ ਹੈ ਅ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਾਡੇ ਮੁੱਖ ਮਹਿਮਾਨ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਤੇ ਝਾਂਕੀਆਂ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵੱਲੋਂ ਝਾਂਕੀਆਂ ਦਿਖਾਈਆਂ ਜਾਣੀਆਂ ਜਿਦੇ ਵਿੱਚ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਹੇਠ ਜਿੰਨੀਆਂ ਵੀ ਉਪਲਬਧੀਆਂ ਨੇ ਜਿੰਨੀ ਵੀ ਸਰਕਾਰ ਦੀਆਂ ਫਲੈਗਸ਼ਿਪ ਪਾਲਿਸੀਜ਼ ਨੇ ਅਚੀਵਮੈਂਟਸ ਨੇ ਉਹ ਸਾਰੀਆਂ ਦਰਸਾਈਆਂ ਜਾਣਗੀਆਂ 10 ਲੱਖ ਦੀ ਬੀਮਾ ਸਕੀਮ ਵੀ ਸ਼ੁਰੂ ਕੀਤੀ ਹੈ ਉਸ ਨੂੰ ਵੀ ਵਧੀਆ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਬਿਲਕੁਲ ਜੀ ਜਿਹੜੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਹੈ ਕਾਰਡ ਬਣਨੇ ਸਿਹਤ ਕਾਰਡ ਬਣਨੇ ਸ਼ੁਰੂ ਹੋਏ ਨੇ ਉਸ ਦੇ ਬਾਰੇ ਵੀ ਕੱਲ ਸਾਰਿਆਂ ਨੂੰ ਦੱਸਿਆ ਜਾਏਗਾ ਬਹੁਤ ਬਹੁਤ ਧੰਨਵਾਦ